ਤੇ ਅੱਜ ਸਾਰੀ ਕਾਂਗਰਸ ਦਾ ਭੱਠਾ channi ਨੇ ਬਿਠਾਤਾ ਇਹ ਬਿਆਨ ਦੇ ਕੇ।
ਤੁਹਾਨੂੰ ਲੱਗਦਾ ਹੈ ਕਿ ਦੇਸ਼ ਦੇ ਜੋ
ਇਹ ਦੇਸ਼ ਦੇ ਜਵਾਨਾਂ ਨੂੰ ਇਹ ਕਹਿਣਗੇ, ਯਾਰ ਇਹ ਕੈਸੇ ਬੰਦੇ ਨੇ, ਉਹ ਸ਼ਹੀਦ ਨੇ, ਇਹਨਾਂ ਨੂੰ ਸ਼ਹੀਦਾਂ ਦਾ ਕੀ ਪਤਾ ਏ? ਉਹ ਯਾਰ, ਇਹਨਾਂ ਤੋਂ ਤਾਂ ਮਾਫੀ ਵੀ ਨਹੀਂ ਅਸੀਂ ਮੰਗਾਉਣੀ, ਇਹਨਾਂ ਦਾ ਸੂਪੜਾ ਸਾਫ਼ ਕਰਨਗੇ।
मामला कहते बीजेपी ने चुनाव से पहले कराया, ये क्या लगता है कि
ਦੇਖੋ, ਇਹੀ ਬਿਆਨ ਦੇ ਕੇ ਪਿਛਲੀ ਵਾਰ ਸਾਰੀ ਕਾਂਗਰਸ ਨੇ ਭੱਠਾ ਬਿਠਾਇਆ ਸੀ ਤੇ ਅੱਜ ਸਾਰੀ ਕਾਂਗਰਸ ਦਾ ਭੱਠਾ channi ਨੇ ਬਿਠਾਤਾ ਇਹ ਬਿਆਨ ਦੇ ਕੇ।
ਤੁਹਾਨੂੰ ਲੱਗਦਾ ਹੈ ਕਿ ਦੇਸ਼ ਦੇ ਜੋ
ਇਹ ਦੇਸ਼ ਦੇ ਜਵਾਨਾਂ ਨੂੰ ਇਹ ਕਹਿਣਗੇ, ਯਾਰ ਇਹ ਕੈਸੇ ਬੰਦੇ ਨੇ, ਉਹ ਸ਼ਹੀਦ ਨੇ, ਇਹਨਾਂ ਨੂੰ ਸ਼ਹੀਦਾਂ ਦਾ ਕੀ ਪਤਾ ਏ ਵੀ ਸ਼ਹੀਦ ਕੀ ਹੁੰਦੇ ਆ? ਇਹਨਾਂ ਨੇ ਤਾਂ ਰਾਜ ਕੀਤਾ ਅੱਜ ਤੱਕ, ਉਹਨਾਂ ਦੇ ਘਰ ਦੇ, ਉਹਨਾਂ ਦੇ ਪਰਿਵਾਰ ਕਿੰਨੇ ਦੁਖੀ ਕੀਤੇ ਆ ਇਹਨਾਂ ਨੇ ਇਹ ਗੱਲ ਬਿਆਨ ਦੇ ਕੇ। ਸਾਰੇ ਫੌਜੀਆਂ ਨੂੰ, ਫੌਜੀ ਪ੍ਰੇਮੀਆਂ ਨੂੰ ਇਹਦਾ ਠੋਕ ਕੇ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ।
आप लगता है कांग्रेस को माफी मांगनी चाहिए जो बयान नंदनी ने दिया है?
ਉਹ ਯਾਰ, ਇਹਨਾਂ ਤੋਂ ਤਾਂ ਮਾਫੀ ਵੀ ਨਹੀਂ ਅਸੀਂ ਮੰਗਾਉਣੀ, ਇਹਨਾਂ ਦਾ ਸੂਪੜਾ ਸਾਫ਼ ਕਰਨਗੇ।